ਪਿਛਲੀ ਵਾਰ ਅਸੀਂ ਕੇਸ ਗੁਰੂ ਕੀ ਮੋਹਰ ਦੇ ਸਿਰਲੇਖ ਹੇਠ ਇੱਕ ਵੀਡੀਓ ਪਾਈ ਸੀ, ਜਿਸ ਵਿੱਚ ਕਈ ਵੀਰਾਂ ਦੇ ਪੋਜ਼ਿਟਿਵ ਤੇ ਕਈ ਵੀਰਾਂ ਦੇ ਨੈਗੇਟਿਵ ਕਮੈਂਟ ਜਾਂ ਵਿਚਾਰ ਵੀ ਆਏ ਸਨ। ਇਸ ਬਾਬਤ ਗੁਰਬਾਣੀ ਦੇ ਵਿੱਚ ਮੂੰਡ ਮੁੰਡਾਉਣ ਦੇ ਬਾਰੇ ਕਈ ਸ਼ਬਦ ਆਉਂਦੇ ਹਨ। ਮੂੰਡ ਮੁੰਡਾਉਣ ਤੋਂ ਭਾਵ ਸੱਚੇ ਪਾਤਸ਼ਾਹ ਕਿਸੇ ਪਰਪੰਚ ਨੂੰ ਚੋਟ ਕਰ ਰਹੇ ਹਨ। ਪਰਪੰਚ ਤੋਂ ਭਾਵ ਇਹ ਹੈ ਕਿ ਅਸੀਂ ਉਸ ਨੂੰ ਬਾਹਰੀ ਤੌਰ ਤੇ ਤਾਂ ਧਾਰਨ ਕੀਤਾ ਹੈ, ਪਰ ਅਸੀਂ ਉਸ ਨੂੰ ਅੰਦਰੂਨੀ ਤੌਰ ਤੇ ਧਾਰਨ ਨਹੀਂ ਕੀਤਾ। ਸੱਚੇ ਪਾਤਸ਼ਾਹ ਨੇ ਹਮੇਸ਼ਾ ਅੰਦਰੂਨੀ ਅਤੇ ਬਾਹਰੀ ਦੋਵਾਂ ਤਰ੍ਹਾਂ ਦੀ ਗੱਲ ਕੀਤੀ ਹੈ ਕਿ ਜੇਕਰ ਅਸੀਂ ਕੋਈ ਬਾਹਰੀ ਤੌਰ ਤੇ ਕਿਸੇ ਧਾਰਮਿਕ ਕਿਰਿਆ ਨੂੰ ਜਾਂ ਪਰਪੰਚ ਨੂੰ ਅਪਣਾ ਰਹੇ ਹਾਂ, ਤਾਂ ਅਸੀਂ ਅੰਦਰੂਨੀ ਤੌਰ ਤੇ ਵੀ ਉਹੋ ਜਿਹੇ ਹੋਣੇ ਚਾਹੀਦੇ ਹਾਂ। ਪਰ ਸਾਡੇ ਵੀਰਾਂ ਨੇ ਕਈ ਗੱਲਾਂ ਨੂੰ ਇਹ ਸਮਝ ਲਿਆ ਕਿ ਘਰ ਮੁੰਡਾਏ ਤੋਂ ਭਾਵ ਹੈ ਕਿ ਅਸੀਂ ਘਰ ਮੁੰਡਾ ਸਕਦੇ ਹਾਂ। ਸੱਚੇ ਪਾਤਸ਼ਾਹ ਦੇ ਕੁਝ ਸ਼ਬਦਾਂ ਦੇ ਉਦਾਹਰਣ ਆਪਾਂ ਇਸ ਵਿੱਚ ਲਵਾਂਗੇ। ਸੱਚੇ ਪਾਤਸ਼ਾਹ ਆਖ ਰਹੇ ਹਨ, ਸੋਰਠ ਮਹੱਲਾ ਨੌਵਾਂ, ਮਨ ਰੇ ਗਹਿਓ ਨਾ ਗੁਰ ਉਪਦੇਸ਼, ਕਹਾ ਭਇਓ ਜੋ ਮੂੰਡ ਮੁੰਡਾਇਓ, ਭਗਵੋ ਕੀਨੋ ਭੇਸ। ਰਹਾਉ। ਸੱਚੇ ਪਾਤਸ਼ਾਹ ਆਖਦੇ ਨੇ, ਹੇ ਮਨਾ, ਤੂੰ ਗੁਰੂ ਦੀ ਸਿੱਖਿਆ ਗ੍ਰਹਿਣ ਨਹੀਂ ਕਰਦਾ। ਜੇ ਸਿਰ ਵੀ ਮੁਨਾ ਲਿਆ ਤੇ ਭਗਵੇਂ ਰੰਗ ਦੇ ਕੱਪੜੇ ਪਾ ਲਏ ਤਾਂ ਵੀ ਕੀ ਬਣਿਆ? ਆਤਮਕ ਜੀਵਨ ਦਾ ਕੁਝ ਵੀ ਨਾ ਬਣਿਆ। ਸਭ ਛਾੜ ਕੇ ਝੂਠਹਿ ਲਾਗਿਓ, ਜਨਮ ਅਕਾਰਥ ਖੋਇਓ। ਕਰ ਪਰਪੰਚ ਉਦਰ ਨਿਜ ਪੋਖਿਓ, ਪਸ ਕੀ ਨਿਆਈ ਸੋਇਓ। ਹੇ ਭਾਈ, ਸਿਰ ਮੁਨਾ ਕੇ ਭਗਵਾਂ ਭੇਖ ਤਾਂ ਧਾਰਨ ਕਰ ਲਿਆ, ਪਰ ਸਦਾ ਥਿਰ ਪ੍ਰਭੂ ਦਾ ਨਾਮ ਛੱਡ ਕੇ ਨਾਸਵੰਤ ਪਦਾਰਥਾਂ ਵਿੱਚ ਹੀ ਸੁਰਤ ਜੋੜੀ ਰੱਖੀ। ਛਲ ਕਰਕੇ ਆਪਣਾ ਪੇਟ ਪਾਲਦਾ ਰਿਹਾ ਤੇ ਪਸ਼ੂਆਂ ਵਾਂਗ ਸੁੱਤਾ ਰਿਹਾ। ਅੱਗੇ ਲਿਖਦੇ ਹਨ, ਗੌੜੀ ਚੇਤੀ ਮਹੱਲਾ ਪਹਿਲਾ, ਗੌੜੀ ਚੇਤੀ ਰਾਗ ਦੇ ਵਿੱਚ, ਮੂੰਡ ਮੁੰਡਾਇਐ ਜੇ ਗੁਰ ਪਾਈਐ, ਹਮ ਗੁਰ ਕੀਨੀ ਗੰਗਾਤ। ਉਹ ਕਹਿੰਦੇ ਜੇ ਸਿਰ ਮੁਨਾਇਆ ਗੁਰੂ ਮਿਲਦਾ ਹੈ, ਭਾਵ ਗੰਗਾ ਕਿਨਾਰੇ ਬੈਠ ਸਿਰ ਮੁਨਾ ਕੇ ਗੁਰੂ ਧਾਰਦੇ ਹੋ, ਤਾਂ ਅਸਾਂ ਤਾਂ ਗੁਰੂ ਨੂੰ ਹੀ ਗੰਗਾ ਬਣਾ ਲਿਆ ਹੈ। ਫਿਰ ਅੱਗੇ ਲਿਖਦੇ ਹਨ, ਸੂਹੀ ਮਹੱਲਾ ਪਹਿਲਾ, ਜੋਗ ਨਾ ਮੁੰਦੀ ਮੂੰਡ ਮੁੰਡਾਇਐ, ਜੋਗ ਨਾ ਸਿੰਘੀ ਵਾਈਐ। ਕਹਿੰਦੇ ਹਨ ਕਿ ਕੰਨਾਂ ਵਿੱਚ ਮੁੰਦਰਾਂ ਪਾਇਆਂ, ਸਿਰ ਮੁਨਾ ਲੈਣ ਨਾਲ ਪ੍ਰਭੂ ਮਿਲਾਪ ਨਹੀਂ ਹੋ ਸਕਦਾ, ਸਿੰਘੀ ਵਾਇਆ ਵੀ ਜੋਗ ਸਿੱਧ ਨਹੀਂ ਹੁੰਦਾ। ਰਾਮਕਲੀ ਮਹੱਲਾ ਪਹਿਲਾ, ਨਾ ਸਤ ਮੂੰਡ ਮੁੰਡਾਈ ਕੇਸੀ, ਨਾ ਸਤ ਪੜਿਆ ਦੇਸ ਫਿਰਹਿ। ਸਿਰ ਦੇ ਕੇਸ ਮੁਨਾਣ ਵਿੱਚ, ਭਾਵ ਰੁੰਡ ਮੁੰਡ ਹੋ ਜਾਣ ਵਿੱਚ ਸਿੱਧੀ ਨਹੀਂ ਹੈ।
ਇਸ ਗੱਲ ਵਿੱਚ ਵੀ ਜਨਮ ਮਨੋਰਥ ਦੀ ਸਿੱਧੀ ਨਹੀਂ ਕਿ ਵਿਦਵਾਨ ਬਣ ਕੇ ਹੋਰਾਂ ਲੋਕਾਂ ਨੂੰ ਚਰਚਾ ਵਿੱਚ ਜਿੱਤਣ ਲਈ ਦੇਸਾਂ ਵਿੱਚ ਫਿਰਦੇ ਰਹਿਣ। ਅੱਗੇ ਭਗਤ ਕਬੀਰ ਜੀ ਲਿਖਦੇ ਹਨ, ਜਿਹਦੇ ਵਿੱਚ ਕਿ ਉਹ ਲਿਖ ਰਹੇ ਹਨ, ਕਬੀਰ ਮਨ ਮੂੰਡਿਆ ਨਹੀਂ, ਕੇਸ ਮੁੰਡਾਏ ਕਾਇ, ਜੋ ਕਿਛ ਕੀਆ ਸੋ ਮਨ ਕੀਆ, ਮੂੰਡਾ ਮੂੰਡ ਅਜਾਏ। ਹੇ ਕਬੀਰ, ਇਹ ਜੋ ਸਿਰ ਮੁਨਾ ਕੇ ਆਪਣੇ ਆਪ ਨੂੰ ਸਾਧ ਸਮਝਦਾ ਫਿਰਦਾ ਹੈ, ਇਸ ਨੇ ਆਪਣਾ ਮਨ ਨਹੀਂ ਮੁੰਨਿਆ, ਮਨ ਉਤੋਂ ਵਿਕਾਰਾਂ ਦੀ ਮੈਲ ਦੂਰ ਨਹੀਂ ਕੀਤੀ। ਸਿਰ ਦੇ ਕੇਸ ਮੁਨਾਇਆ ਤਾਂ ਇਹ ਸਾਧੂ ਨਹੀਂ ਬਣ ਗਿਆ। ਜੋ ਕਿਛ ਕੀਆ ਸੋ ਮਨ ਕੀਆ, ਮੂੰਡਾ ਮੂੰਡ ਅਜਾਏ। ਜਿਸ ਮਨ ਦੇ ਕਰਮ ਦੀ ਪ੍ਰੇਰਣਾ ਕਰਦਾ ਹੈ, ਮਨ ਹੀ ਕਰਦਾ ਹੈ। ਜੇ ਸਾਧੂ ਬਣਨ ਦੀ ਖਾਤਰ ਹੀ ਸਿਰ ਮੁਨਾਇਆ ਹੈ ਤਾਂ ਸਿਰ ਮੁਨਾਉਣਾ ਵਿਅਰਥ ਹੈ। ਹੁਣ ਤੁਸੀਂ ਇਹ ਦੇਖੋ ਕਿ ਭਗਤ ਕਬੀਰ ਜੀ ਨੇ ਵੀ, ਗੁਰੂ ਸਾਹਿਬਾਨ ਨੇ ਉਦਾਹਰਣ ਦਿੱਤੀ ਹੈ ਕਿ ਮੂੰਡ ਮੁੰਡਾਇਆਂ ਕਿ ਧਰਮ ਦੇ ਦੋ ਰਾਹ ਨੇ। ਇੱਕ ਰਾਹ ਮੰਨਦਾ ਹੈ ਕਿ ਮੂੰਡ ਮੁੰਡਾ ਕੇ ਧਰਮ ਦੀ ਪ੍ਰਾਪਤੀ ਕੀਤੀ ਜਾ ਸਕਦੀ ਹੈ। ਉਸੇ ਧਰਮ ਦਾ ਦੂਜਾ ਪੱਖ ਇਹ ਹੈ ਕਿ ਉਹ ਕਹਿੰਦੇ ਜਟਾ ਜੂਟ ਹੋ ਕੇ ਧਰਮ ਦੀ ਪ੍ਰਾਪਤੀ ਕੀਤੀ ਜਾ ਸਕਦੀ ਹੈ। ਪਰ ਇਸ ਗੱਲ ਤੇ ਤੁਸੀਂ ਇਹ ਦੇਖੋ ਕਿ ਉਹਨਾਂ ਨੇ ਕਿਤੇ ਵੀ ਇਹ ਨਹੀਂ ਕਿਹਾ ਕਿ ਤੁਸੀਂ ਕੇਸ ਨਾ ਰੱਖੋ। ਉਹ ਆਖਦੇ ਹਨ ਕਿ ਆਪਣੇ ਧਰਮ ਦੇ ਵਿੱਚ ਜੇਕਰ ਤੁਸੀਂ ਧਰਮੀ ਭੇਖ ਧਾਰਨ ਕੀਤਾ ਹੈ ਤਾਂ ਤੁਹਾਨੂੰ ਅੰਦਰੋਂ ਵੀ ਉਹੋ ਜਿਹਾ ਹੀ ਹੋਣਾ ਪੈਣਾ ਹੈ। ਇਸ ਲਈ ਸਿੱਖ ਧਰਮ ਦੀ, ਜੇਕਰ ਆਪਾਂ ਸਿੱਖ ਧਰਮ ਦੇ ਅਨੁਸ਼ਾਸਨ ਦੀ ਗੱਲ ਕਰੀਏ, ਸਿੱਖ ਧਰਮ ਦੇ ਸਿਧਾਂਤਾਂ ਦੀ ਗੱਲ ਕਰੀਏ, ਤਾਂ ਪਹਿਲਾ ਸਿਧਾਂਤ ਹੈ ਕਿ ਕੇਸ ਗੁਰੂ ਕੀ ਮੋਹਰ ਹਨ। ਤੇ ਜੇਕਰ ਅਸੀਂ ਕੇਸਾਧਾਰੀ ਹੋ ਕੇ ਬਾਹਰੀ ਤੌਰ ਤੇ ਸਿੱਖ ਨਜ਼ਰੀ ਪੈਂਦੇ ਹਾਂ, ਸਾਨੂੰ ਅੰਦਰੋਂ ਵੀ ਸਿੱਖ ਹੋਣਾ ਓਨਾ ਹੀ ਲਾਜ਼ਮੀ ਹੈ। ਇਸ ਲਈ ਗੁਰਬਾਣੀ ਸਾਨੂੰ ਅੰਦਰੋਂ ਬਾਹਰੋਂ ਇੱਕ ਹੋਣ ਦੀ ਗੱਲ ਕਰਦੀ ਹੈ। ਉਹਨਾਂ ਨੇ ਤਾਂ ਮੂੰਡ ਮੁੰਡਾਏ ਵਾਲੇ ਨੂੰ ਵੀ ਕਹਿਤਾ ਕਿ ਜੇਕਰ ਤੁਸੀਂ ਮੂੰਡ ਮੁੰਡਾ ਕੇ ਕਹਿੰਦੇ ਹੋ ਧਰਮ ਪਾ ਲਿਆ ਤਾਂ ਨਹੀਂ ਹੋ ਸਕਦਾ। ਉਹਨਾਂ ਨੇ ਤਾਂ ਜਟਾ ਜੂਟ ਹੋਣ ਵਾਲਿਆਂ ਨੂੰ ਵੀ ਕਹਿਤਾ, ਜਿਵੇਂ ਸੱਚੇ ਪਾਤਸ਼ਾਹ ਨੇ ਜਨੇਊ ਧਾਰਨ ਕਰਨ ਤੋਂ ਮਨ੍ਹਾ ਕਰ ਦਿੱਤਾ ਸੀ ਕਿ ਜੇਕਰ ਜਨੇਊ ਧਾਰਨ ਕਰਨ ਤੋਂ ਪਹਿਲਾਂ ਸਾਡੇ ਅੰਦਰ ਦਇਆ, ਧਰਮ, ਸੱਤ, ਸੰਤੋਖ ਇਹ ਹੋਣਾ ਚਾਹੀਦਾ ਤਾਂ ਜਨੇਊ ਧਾਰਨ ਕਰਨ ਦਾ ਫਾਇਦਾ ਹੈ। ਇਸ ਲਈ ਮੈਂ ਉਹਨਾਂ ਸੱਜਣਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਕਿਸੇ ਨੂੰ ਵੀ ਇਸ ਤਰ੍ਹਾਂ ਗੁੰਮਰਾਹ ਨਾ ਕਰੋ ਕਿ ਸਿੱਖੀ ਕੇਸਾਂ ਤੋਂ ਬਿਨਾਂ ਵੀ ਹੋ ਸਕਦੀ ਹੈ। ਸਿੱਖੀ ਕੇਸਾਂ ਤੋਂ ਬਿਨਾਂ ਨਹੀਂ ਹੋ ਸਕਦੀ। ਜੇਕਰ ਅਸੀਂ ਅੰਦਰੋਂ ਸਿੱਖ ਹਾਂ ਤਾਂ ਅਸੀਂ ਬਾਹਰੋਂ ਵੀ ਸਿੱਖ ਹਾਂ। ਜੇਕਰ ਅਸੀਂ ਬਾਹਰੋਂ ਦਿਖਾਈ ਦੇ ਰਹੇ ਹਾਂ ਤਾਂ ਸਾਨੂੰ ਅੰਦਰੋਂ ਵੀ ਹੋਣਾ ਚਾਹੀਦਾ। ਹੋਈਆਂ ਗੁਸਤਾਖੀਆਂ ਦੀ ਮਾਫੀ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।